Real Fact News ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪ੍ਰਦੀਪ ਢਿੱਲੋਂ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਰਸ਼ਕੋ, ਇਸ ਵਕਤ ਚੋਣਾਂ ਦਾ ਮਾਹੌਲ ਹੈ ਪੰਜਾਬ ਦੇ ਵਿੱਚ। ਇਸ ਵਕਤ ਹਰ ਗਲੀ, ਹਰ ਮੁਹੱਲੇ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਆਪਣੇ ਵੋਟਰਾਂ ਤੱਕ ਪਹੁੰਚ ਕਰ ਰਹੇ ਹੈ। ਵੋਟਰਾਂ ਨੂੰ ਆਪਣੇ ਜਿਹੜੇ ਕੀਤੇ ਹੋਏ ਕੰਮ, ਸਰਕਾਰਾਂ ਵੱਲੋਂ ਕੀਤੇ ਕੰਮ ਔਰ ਜਿਹੜੇ ਵਿਰੋਧੀ ਧਿਰ ਵਾਲੇ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੀਤੇ ਜਾਣ ਵਾਲੇ ਕੰਮ ਦੇ ਆਧਾਰ ਤੇ ਵੋਟਰਾਂ ਤੋਂ ਵੋਟ ਮੰਗ ਰਹੇ ਹੈ। ਮੈਂ ਇਸ ਵਕਤ ਸੈਦੋਕੇ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸੈਦੋਕੇ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ, ਆਮ ਆਦਮੀ ਪਾਰਟੀ ਦੇ ਉਮੀਦਵਾਰ ਜੀਵਨ ਸਿੰਘ ਜੀ ਸੈਦੋਕੇ ਮੌਜੂਦ ਨੇ। ਉਹਨਾਂ ਦੇ ਨਾਲ ਬਲਾਕ ਸੰਮਤੀ ਦੇ ਜ਼ੋਨ ਸੈਦੋਕੇ ਤੋਂ ਉਮੀਦਵਾਰ ਇੰਦਰਜੀਤ ਸਿੰਘ, ਦੋਨੋਂ ਮੌਜੂਦ ਨੇ। ਚੋਣ ਪ੍ਰਚਾਰ ਕੀਤਾ ਜਾ ਰਿਹਾ। ਚੋਣ ਪ੍ਰਚਾਰ ਦੌਰਾਨ ਇਸ ਵਕਤ ਮਿਲੇ ਹੈ ਜੀਵਨ ਸਿੰਘ ਜੀ ਸੈਦੋਕੇ ਨਾਲ ਆਪਾਂ ਪਹਿਲਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਤੁਹਾਡਾ। ਸਤਿ ਸ਼੍ਰੀ ਅਕਾਲ ਜੀ ਜੀਵਨ ਜੀ।
ਪਹਿਲਾਂ ਤਾਂ ਪ੍ਰਦੀਪ ਜੀ, Real Fact News ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਪ੍ਰਚਾਰ ਕਰਦਿਆਂ ਰੋਕ ਲਿਆ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ ਕਿ ਤੁਹਾਡੇ ਚੋਣ ਪ੍ਰਚਾਰ 'ਚ ਵਿਘਨ ਪਾਇਆ। ਤੁਸੀਂ ਜਿਸ ਢੰਗ ਦੇ ਨਾਲ ਸਾਰੇ ਇਕੱਠੇ ਹੋ ਕੇ ਆਪਣੇ ਸਮਰਥਕਾਂ ਸਮੇਤ ਚੋਣ ਪ੍ਰਚਾਰ ਕਰ ਰਹੇ ਹੋ। ਮੈਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰੂੰਗਾ ਕਿ ਜਿਹੜਾ ਚੋਣ ਤੁਸੀਂ ਵੋਟ ਮੰਗ ਰਹੇ ਹੋ ਵੋਟਰਾਂ ਤੋਂ, ਕਿਹੜੇ ਆਧਾਰ ਤੇ ਤੁਸੀਂ ਵੋਟ ਮੰਗ ਰਹੇ ਹੋ? ਮਤਲਬ ਜੇ ਸਿੱਧਾ ਜਿਹਾ ਸਵਾਲ ਕੀਤਾ ਜਾਵੇ ਤਾਂ ਇੱਕ ਵੋਟਰ ਤੁਹਾਨੂੰ ਵੋਟ ਕਿਉਂ ਪਾਵੇ?
ਪ੍ਰਦੀਪ ਜੀ, ਦੇਖੋ, ਜਿਹੜਾ ਸਾਡੇ ਸੈਦੋਕੇ ਦਾ ਪਹਿਲਾਂ ਤਾਂ ਗੱਲ ਆ, ਸਾਡੇ ਪਿੰਡ ਦੇ ਵਿੱਚ 70 ਸਾਲਾਂ ਦੇ ਵਿੱਚ ਜਿਹੜੇ ਕੰਮ ਨਹੀਂ ਹੋਏ ਸੀ, ਉਹ ਹੋਏ ਆ। ਪਹਿਲਾਂ ਸਾਡਾ ਮਸਲਾ ਬਹੁਤ ਵੱਡਾ ਸੀ ਬਿਜਲੀ ਸਪਲਾਈ ਦਾ, ਤਲਵੰਡੀ ਤੋਂ ਲੈਣ ਦਾ। ਸਾਡੇ ਸਰਪੰਚ ਨੇ, ਸਾਡੀ ਟੀਮ ਨੇ ਉਹ ਲਿਆਂਦਾ ਗਾ। ਉਸ ਤੋਂ ਬਾਅਦ ਸਾਡੇ 57 ਲੱਖ ਰੁਪਏ ਸਾਡੇ ਗਰਾਊਂਡ ਨੂੰ ਆਇਆ ਗਾ ਖੇਡਾਂ ਵਾਸਤੇ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਵਾਸਤੇ।
ਮਤਲਬ ਉਹ 57 ਲੱਖ ਕਿਤੇ ਸਿਰਫ ਕਾਗਜ਼ਾਂ 'ਚ ਤਾਂ ਨਹੀਂ ਆ ਗਿਆ ਉਹ?
ਕੰਮ ਚੱਲੀ ਜਾਂਦਾ ਜੀ।
ਕਾਗਜ਼ਾਂ 'ਚ ਨਹੀਂ, 6 ਮਹੀਨਿਆਂ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਵੀ ਸੈਦੋਕੇ ਵਿੱਚ ਗਰਾਊਂਡ ਸਟੇਡੀਅਮ ਬਣਿਆ ਗਾ।
ਮਤਲਬ ਕੰਮ ਸ਼ੁਰੂ ਹੋ ਗਿਆ।
ਕੰਮ ਸ਼ੁਰੂ ਹੋ ਗਿਆ।
ਅੱਛਾ।
ਕੰਮ ਚੱਲ ਰਿਹਾ।
ਅੱਛਾ।
ਤੇ ਦੂਸਰੀ ਗੱਲ, ਸਾਡੇ ਹਸਪਤਾਲ ਬਣ ਰਿਹਾ ਹੈਗਾ, ਉਹਦਾ ਵੀ ਕੰਮ ਸ਼ੁਰੂ ਆ। ਪੰਚਾਇਤ ਘਰ ਬਣ ਰਿਹਾ ਹੈਗਾ। ਯਾਨੀ ਸਾਰੀਆਂ ਸੜਕਾਂ, ਤਿੰਨ ਸੜਕਾਂ ਤਾਂ ਸਾਡੇ ਨਵੀਆਂ ਬਣ ਰਹੀਆਂ, ਸੈਦੋਕੇ ਤੋਂ ਦੀਨਾ ਸਾਹਿਬ, ਸੈਦੋਕੇ ਤੋਂ ਹਿੰਮਤਪੁਰਾ, ਸੈਦੋਕੇ ਤੋਂ ਭਦੌੜ। ਤਿੰਨ ਸੜਕਾਂ ਤਾਂ ਜਮਾਂ ਨਵੀਆਂ ਬਣ ਰਹੀਆਂ। ਬਾਕੀ ਸਾਡੇ ਪਿੰਡ ਨੂੰ ਕੋਈ ਇਹੋ ਜਿਹੀ ਸੜਕ ਨਹੀਂ ਜਿਹਦੀ ਨਹੀਂ ਰਿਪੇਅਰ ਹੋਈ। ਸਾਰਿਆਂ ਦੀ ਰਿਪੇਅਰ ਚੱਲ ਰਹੀ ਹੈ ਤਕਰੀਬਨ। ਅਲਕੜਿਆਂ ਵਾਲੀ ਬਣ ਗਈ, ਭਾਗੀ ਵਾਲੀ ਬਣ ਰਹੀ ਹੈ ਤੇ ਬੁਰਜ ਹਮੀਰਾ ਵਾਲੀ ਬਣ ਰਹੀ ਹੈ, ਰਿਪੇਅਰ ਹੋਈ ਜਾਂਦੀ ਹੈ। ਤੁਸੀਂ ਆਏ ਹੀ ਆ ਬੁਰਜ ਤੋਂ ਤਾਂ ਪਤਾ ਹੀ ਲੱਗ ਗਿਆ ਤੁਹਾਨੂੰ। ਤਕਰੀਬਨ ਸਾਰੀਆਂ ਸੜਕਾਂ ਸਾਡੀ ਕੰਪਲੀਟ, 26 ਦੇ ਵਿੱਚ ਸਾਰੀਆਂ ਦੀ ਰਿਪੇਅਰ ਹੋ ਜਾਣੀ।
ਜਾਣੀ ਤੁਸੀਂ ਆਪਣੇ ਤੇ ਸਰਕਾਰ ਵੱਲੋਂ ਕੀਤੇ ਵਿਕਾਸ ਕਾਰਜਾਂ ਦੇ ਆਧਾਰ ਤੇ ਵੋਟਰਾਂ ਕੋਲ ਜਾ ਰਹੇ ਹੋ। ਵੋਟਰਾਂ ਦਾ ਕਿਹੋ ਜਿਹਾ ਜਿਹੜਾ ਰੁਝਾਨ ਹੈ, ਕਿਹੋ ਜਿਹਾ ਰਿਸਪੌਂਸ ਹੈ ਵੋਟਰਾਂ ਦਾ?
ਵੋਟਰਾਂ ਦਾ ਬਹੁਤ ਵਧੀਆ ਰੁਝਾਨ ਆ, ਬਹੁਤ ਵਧੀਆ ਖੁਸ਼ ਆ, ਸਾਰੇ ਕੰਮਾਂ ਤੋਂ ਖੁਸ਼ ਆ ਲੋਕ ਵੀ ਜਿਹੜੇ ਪਹਿਲਾਂ ਕੰਮ ਨਹੀਂ ਹੋਏ ਸੀ, ਉਹ ਸਾਡੀ ਸਰਕਾਰ ਨੇ, ਸਾਡੀ ਪੰਚਾਇਤ ਨੇ ਕਰਤੇ। ਤੇ ਅੱਗੇ ਵਾਸਤੇ ਵੀ ਲੋਕਾਂ ਨੂੰ ਇਹ ਆਸ ਆ ਵੀ ਸਰਕਾਰ ਤੇ ਆਮ ਆਦਮੀ ਪਾਰਟੀ ਸਾਰੇ ਕੰਮ ਕਰੂਗੀ, ਕਿਉਂਕਿ ਸਾਡੇ ਐਮਐਲਏ ਸਾਹਿਬ ਵੀ ਸਾਨੂੰ ਜਦੋਂ ਵੀ ਕੋਈ ਗ੍ਰਾਂਟ ਮੰਗਦੇ ਅਸੀਂ, ਕਿਸੇ ਵੀ ਕਿਸਮ ਦੀ ਗ੍ਰਾਂਟ ਮੰਗ ਲਈਏ, ਸਾਨੂੰ ਉਹਨਾਂ ਨੇ ਇਹ ਨਹੀਂ ਕਿਹਾ ਵੀ ਨਹੀਂ ਅਸੀਂ ਦੇਣੀ। ਹਰ ਵਕਤ ਜਦੋਂ ਵੀ ਮੰਗਦੇ ਆ, ਸਾਨੂੰ ਉਹਨਾਂ ਨੇ ਕਹਿਤਾ ਵੀ ਠੀਕ ਆ, ਓਕੇ ਆ।
ਇੱਕ ਜਿਹੜਾ ਵਿਰੋਧੀ ਪਾਰਟੀਆਂ ਵੱਲੋਂ ਸਭ ਤੋਂ ਵੱਡਾ ਦੋਸ਼ ਲਗਾਇਆ ਜਾਂਦਾ ਹੈ ਨਸ਼ੇ ਦਾ, ਕਿ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਜਿਹੜਾ ਨਸ਼ਾ ਹੈ ਬਹੁਤ ਵਧਿਆ ਫੁੱਲਿਆ ਹੈ। ਤੁਸੀਂ ਇਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਨਸ਼ਾ ਅੱਗੇ ਨਾਲੋਂ ਤਾਂ ਬਹੁਤ ਘਟਿਆ ਹੈਗਾ। ਸਰਕਾਰ ਉਸ ਤੇ ਕੰਮ ਕਰ ਰਹੀ ਹੈ। ਜੇ ਸਰਕਾਰ ਪਿੰਡਾਂ ਦੇ ਵਿੱਚ ਗਰਾਊਂਡ ਹੋਣਗੇ ਤੇ ਤਾਂ ਹੀ ਨਸ਼ਾ ਘਟਣਾ ਹੈ, ਕਿਉਂਕਿ ਨੌਜਵਾਨ ਖੇਡਾਂ ਵਾਲੇ ਪਾਸੇ ਜਾਣਗੇ ਤਾਂ ਹੀ ਨਸ਼ੇ ਦੀ ਭਰਮਾਰ ਘਟਣੀ ਹੈ, ਕਿਉਂਕਿ ਜਿਹੜੇ ਵਿੱਚ ਪਏ ਆ ਉਹਨਾਂ ਦਾ ਇਲਾਜ ਵੀ ਗਵਰਨਮੈਂਟ ਕਰਾ ਰਹੀ ਹੈ। ਜੇ ਕੋਈ ਤੁਹਾਡੇ ਵੀ ਧਿਆਨ ਚ ਆਉਂਦਾ ਹੈਗਾ, ਸਾਡੇ ਨਾਲ ਸੰਪਰਕ ਕਰਨ ਤੇ ਜਾਂ ਪੁਲਿਸ ਪ੍ਰਸ਼ਾਸਨ ਨਾਲ ਕਰਨ, ਉਹਦੇ ਫ੍ਰੀ ਮੈਡੀਸਨ ਦਵਾਈ ਦਵਾਵਾਂਗੇ।
ਇਹਦਾ ਕਿ ਪੰਜਾਬ ਦੇ ਵਿੱਚ ਜਿਹੜੀ ਇੱਕ ਮੁਹਿੰਮ ਚਲਾਈ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ, ਉਹਦਾ ਜ਼ਮੀਨੀ ਪੱਧਰ ਤੇ ਅਸਰ ਹੋਇਆ?
100%।
ਅੱਛਾ।
ਪੂਰਾ ਅਸਰ ਹੋਇਆ।
ਵੱਖ-ਵੱਖ ਪਾਰਟੀਆਂ ਨੇ ਆਪਣੇ ਉਮੀਦਵਾਰ ਖੜੇ ਕੀਤੇ ਹੈ, ਤੁਹਾਡਾ ਮੁੱਖ ਮੁਕਾਬਲਾ ਤੁਸੀਂ ਕਿਹਦੇ ਨਾਲ ਗਿਣਦੇ ਹੋ?
ਸਾਡਾ ਤਾਂ ਮੁਕਾਬਲਾ ਕਿਸੇ ਨੇ ਨਹੀਂ, ਕਿਉਂਕਿ ਅਸੀਂ ਤਾਂ ਵਿਕਾਸ ਦੇ ਨਾਂ ਤੇ ਵੋਟ ਮੰਗਣੀ ਹੈ, ਵਿਕਾਸ ਦੇ ਨਾਂ ਤੇ ਵੋਟ ਲੈਣੀ ਹੈ। ਸਾਡਾ ਮੁਕਾਬਲਾ ਤਾਂ ਕਿਸੇ ਨੇ। ਬਾਕੀ ਸਾਡੇ ਕੈਂਡੀਡੇਟ ਆ ਸਾਰੇ ਪਿੰਡ ਦੇ ਆ ਤਕਰੀਬਨ, ਇੱਕ ਭਾਗੀ ਗਿਆ ਤੋਂ, ਉਹ ਵੀ ਸਾਡਾ ਵੈਸੇ ਆਪਣੇ ਨੇੜੇ ਦੇ ਸਾਡੇ ਖੇਤਾਂ ਦਾ ਹੀ ਆ। ਤੇ ਕੋਈ ਗੱਲ ਨਹੀਂ, ਮੁਕਾਬਲਾ ਤਾਂ ਹਰੇਕ ਦਾ ਹੁੰਦਾ ਹੀ ਆ। ਹਰੇਕ ਜਿਹੜਾ ਗਰਾਊਂਡ ਦੇ ਵਿੱਚ ਆ ਗਿਆ, ਮੈਦਾਨ ਦੇ ਵਿੱਚ ਆ ਗਿਆ, ਮੁਕਾਬਲੇ 'ਚ ਹੀ ਆ ਸਾਰਾ।
ਵਿਕਾਸ ਦੇ ਨਾਂ ਤੇ ਜਿਹੜੇ ਸੋਸ਼ਲ ਮੀਡੀਆ ਤੇ ਅਕਸਰ ਜਿਹੜੀਆਂ ਪਾਰਟੀਆਂ ਵੱਲੋਂ, ਵਿਰੋਧੀ ਪਾਰਟੀਆਂ ਵੱਲੋਂ ਸਵਾਲ ਖੜੇ ਕੀਤੇ ਜਾਂਦੇ ਆ, ਜਦੋਂ ਤੁਸੀਂ ਵੋਟਰਾਂ ਕੋਲ ਜਾਂਦੇ ਆ, ਕੀ ਵਾਕਈ ਵੋਟਰ ਵਿਕਾਸ ਤੋਂ ਖੁਸ਼ ਹੈ? ਵਾਕਈ ਮੰਨਦੇ ਆ ਕਿ ਜ਼ਮੀਨੀ ਪੱਧਰ ਤੇ ਵਿਕਾਸ ਹੋਇਆ?
ਉਹ ਤਾਂ ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਪੁੱਛ ਸਕਦੇ ਹੋ ਵਿਕਾਸ ਹੋਇਆ ਕਿ ਨਹੀਂ ਹੋਇਆ, ਕਿਉਂਕਿ ਸੈਦੋ ਪਿੰਡ ਦੇ ਵਿੱਚ ਜਾ ਕੇ ਜਿੱਥੇ ਮਰਜ਼ੀ ਪੁੱਛ ਲਿਓ, ਹਰੇਕ ਪਿੰਡ ਦੇ ਵਿੱਚ ਤੁਸੀਂ ਆਪਣੇ ਤਕਰੀਬਨ 35 ਪਿੰਡਾਂ ਦੇ ਵਿੱਚ ਤਾਂ ਗਰਾਊਂਡ ਬਣ ਰਿਹਾ ਹਲਕੇ ਦੇ ਵਿੱਚ, ਤੇ 30 ਪਿੰਡਾਂ ਦੇ ਵਿੱਚ ਆਪਣੇ ਹਸਪਤਾਲ ਬਣ ਰਹੇ, ਤੇ 25 ਪਿੰਡਾਂ ਦੇ ਵਿੱਚ ਪੰਚਾਇਤ ਘਰ ਬਣ ਰਹੇ। ਦੇਖੋ, ਪਿੰਡਾਂ ਦੇ ਵਿੱਚ ਹੀ ਬਣ ਰਹੇ, ਕੋਈ ਬਾਹਰ ਨਹੀਂ ਬਣ ਰਹੇ। ਹਰੇਕ ਬੰਦੇ ਨੂੰ ਪਤਾ ਹੈ ਵਿਕਾਸ ਸਰਕਾਰ ਕਰ ਰਹੀ ਹੈ। ਤੇ ਬਾਕੀ ਅੱਗੇ ਸਰਕਾਰਾਂ ਦਾ ਇਹ ਹੁੰਦਾ ਸੀਗਾ ਵੀ ਲਾਸਟ ਵਰੇ ਤੇ ਆ ਕੇ ਵਿਕਾਸ ਕਰਨਾ ਹੁੰਦਾ ਸੀ। ਪਰ ਇਹ ਭਗਵੰਤ ਮਾਨ ਸਰਕਾਰ ਆ ਜਿਹੜੀ ਪਹਿਲੀ ਸਰਕਾਰ ਆ ਵੀ ਜਿਹੜੀ ਪਹਿਲੇ ਦਿਨ ਤੋਂ ਹੀ ਵਿਕਾਸ ਕਰ ਰਹੀ ਹੈ। ਤੁਸੀਂ ਦੇਖੋ, ਜੋ ਹਜੇ ਕੈਬਨਿਟ ਦੀ ਪਹਿਲੀ ਮੀਟਿੰਗ ਦੇ ਵਿੱਚ ਨੌਕਰੀਆਂ ਦਾ ਉਹਨਾਂ ਨੇ ਕਰਤਾ।
ਜਿੱਤ ਲਈ ਕਿੰਨੇ ਕੁ ਆਸਵੰਦ ਹੋ?
100% ਜਿੱਤਾਂਗੇ। ਜਿੱਤ ਲੋਕਾਂ ਦੀ ਜਿੱਤ ਆ, ਸਾਡੀ ਜਿੱਤ ਨਹੀਂ, ਵਿਕਾਸ ਦੀ ਜਿੱਤ ਹੈ।
ਇੱਕ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਤੁਹਾਡੇ ਜ਼ੋਨ ਦੇ ਵਿੱਚ ਇੱਕ ਬਲਾਕ ਸੰਮਤੀ ਉਮੀਦਵਾਰ ਪਿਛਲੇ 2 ਦਿਨਾਂ ਤੋਂ ਜਿਹੜਾ ਪਬਲਿਕ ਦੇ ਵਿੱਚ ਨਹੀਂ ਜਾ ਰਹੇ, ਉਹ ਕਿਤੇ ਵੀ ਚੋਣ ਪ੍ਰਚਾਰ 'ਚ ਨਹੀਂ ਦਿਖਾਈ ਦੇ ਰਹੇ। ਅਫਵਾਹਾਂ ਕਈ ਤਰ੍ਹਾਂ ਦੀਆਂ ਉੱਡ ਰਹੀਆਂ। ਇਹ ਕੀ ਕਾਰਨ ਹੈ? ਕਿ ਮੁਕਾਬਲੇ ਤੋਂ ਬਾਹਰ ਹੋਏ ਹੈ ਜਾਂ ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ, ਜਿਹੜੇ ਤਾਂ ਆਪਣੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਉਹ ਸਾਰੇ ਡਟੇ ਹੋਏ ਆ, ਜਿਹੜੀਆਂ ਦੂਜੀਆਂ ਪਾਰਟੀਆਂ, ਦੂਜੀਆਂ ਪਾਰਟੀਆਂ ਦਾ ਆਪਦੇ ਕੈਂਡੀਡੇਟ ਨਹੀਂ ਮਿਲੇ। ਜੇ ਆਪਾਂ ਕਾਂਗਰਸ ਦੀ ਗੱਲ ਕਰੀਏ, ਇੱਕ ਤਾਂ ਜਗਜੀਤ ਸਿੰਘ ਖਾਈ, ਉਹ ਦੂਜੀ ਪਾਰਟੀ ਚੋਂ ਲਿਆ ਕੈਂਡੀਡੇਟ ਆ। ਜਗਪਾਲ ਸਿੰਘ, ਉਹ ਵੀ ਦੂਜੀ ਪਾਰਟੀ ਚੋਂ ਲਿਆ ਕੈਂਡੀਡੇਟ ਆ। ਸਾਡੇ ਜ਼ੋਨ ਤੋਂ ਤਾਂ ਕਾਂਗਰਸ ਪਾਰਟੀ ਦਾ ਕੈਂਡੀਡੇਟ ਹੀ ਹੈ ਨਹੀਂਗਾ। ਇਹ ਤਾਂ ਇੱਕ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਰਹੇ। ਕੈਂਡੀਡੇਟ ਹੀ ਨਹੀਂ ਮਿਲੇ ਪੂਰੇ। ਤੁਸੀਂ ਦੇਖਿਆ ਉਹ ਤਖਤੂਪੁਰਾ ਸਾਹਿਬ ਤੋਂ ਕਾਗਜ਼ ਹੀ ਵਾਪਸ ਲੈ ਗਿਆ।
ਕਾਰਨ ਕੀ?
ਕਾਰਨ ਇਹੀ ਆ ਵੀ ਜੋ ਲੋਕਾਂ ਦਾ ਕੁਝ ਕਰੇ ਹੀ ਨਹੀਂ। 70 ਸਾਲ ਲੋਕਾਂ ਨੂੰ ਕਾਂਗਰਸ ਪਾਰਟੀ ਨੇ ਲੁੱਟਿਆ ਹੀ ਆ। ਜੇ ਵਿਕਾਸ ਕਰਿਆ ਹੁੰਦਾ ਤਾਂ ਲੋਕਾਂ ਨੇ ਅੱਜ ਆਹ ਨੌਬਤ ਨਹੀਂ ਸੀ ਆਉਣੀ।
ਤੁਹਾਡੇ ਕਹਿਣ ਦਾ ਭਾਵ ਸਰ, ਲੋਕ ਸਰਕਾਰ ਤੋਂ ਖੁਸ਼ ਹੈ?
ਖੁਸ਼ ਹੈ, ਖੁਸ਼ ਕਰਕੇ ਹੀ ਹੈ ਜੀ। ਇੱਥੇ ਤਾਂ ਟਿਕਟ ਪਿੱਛੇ ਲੜਦੇ ਹੀ ਸਾਡੇ ਕੋਲ ਆ ਕੇ ਵੀ ਸਾਨੂੰ ਟਿਕਟ ਤੇ ਸਾਨੂੰ ਦੇ। ਤੁਹਾਨੂੰ ਪਤਾ ਹੀ ਹੈ ਸਾਰਾ ਵੀ ਆਪਣੇ ਕਿੰਨੇ ਉਮੀਦਵਾਰ ਸੀਗੇ, ਸਿਲੈਕਸ਼ਨ ਕਰਨੀ, ਤੁਹਾਨੂੰ ਪਤਾ ਵੀ ਕਿੰਨੇ ਦਾ ਸਿਲੈਕਸ਼ਨ ਕਰਨ ਦੇ ਵਿੱਚ ਆਪਾਂ ਨੂੰ ਉਲਝਣ ਤਾਂ ਨਹੀਂ ਰਹੇਗੀ ਵੀ ਕਿਹੜੇ ਨੂੰ ਟਿਕਟ ਦਈਏ ਤੇ ਕਿਹਨੂੰ ਛੱਡੀਏ।
ਸਭ ਤੋਂ ਵੱਡੀ ਗੱਲ ਹੈ ਕਿ ਸੈਦੋਕੇ ਪਿੰਡ ਜਿਹੜੇ ਤਿੰਨੋਂ ਪਾਰਟੀਆਂ ਦੇ ਉਮੀਦਵਾਰ ਸੈਦੋਕੇ ਪਿੰਡ ਦੇ ਹੈ। ਸੈਦੋਕੇ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਵਾਲਾ ਮਾਹੌਲ ਹੋਇਆ ਪਿਆ ਹੈ ਕਿਉਂਕਿ ਇੱਕੋ ਪਿੰਡ ਦੇ ਉਮੀਦਵਾਰ ਹੈ। ਇੱਕ ਤਾਂ ਸਭ ਤੋਂ ਵੱਡਾ ਸਵਾਲ ਹੈ ਕਿ ਪਾਰਟੀਆਂ ਨੂੰ ਸੈਦੋ ਤੋਂ ਬਾਹਰ ਕੋਈ ਉਮੀਦਵਾਰ ਹੀ ਨਹੀਂ ਮਿਲਿਆ। ਨੰਬਰ 2 ਤੇ ਇਹ ਹੈ ਕਿ ਇੱਕੋ ਪਿੰਡ ਦੇ ਉਮੀਦਵਾਰ ਹੋਣ ਨਾਲ ਤੁਹਾਡੀ ਕੰਪੇਨ ਤੇ ਕਿਹੋ ਜਿਹਾ ਅਸਰ ਪਊਗਾ?
ਨਹੀਂ, ਕੰਪੇਨ ਤੇ ਤਾਂ ਕੋਈ ਅਸਰ ਨਹੀਂ ਪੈਂਦਾ ਹੁੰਦਾ, ਪਰ ਸਾਡੇ ਪਿੰਡ ਦੀ ਖੁਦ ਕਿਸਮਤੀ ਹੈ ਵੀ ਸਾਡੇ ਪਿੰਡ ਦੇ ਤਿੰਨੇ ਕੈਂਡੀਡੇਟ ਸਾਡੇ ਪਿੰਡ ਦੇ ਆ।
ਮਤਲਬ ਕੋਈ ਵੀ ਜਿੱਤੇ ਤੇ ਜਿਹੜਾ ਜਿੱਤੂਗਾ ਸੈਦੋ ਪਿੰਡ।
ਜਿੱਤੂਗਾ, ਆਮ ਆਦਮੀ ਪਾਰਟੀ ਦੇ ਜਿੱਤੂਗਾ।
ਅੱਛਾ।
ਹਾਂ।
ਇਹ ਪੱਕਾ ਦਾਅਵਾ ਹੈ ਤੁਹਾਡਾ?
ਇਹ ਨਹੀਂ ਕਹਿ ਸਕਦੇ ਵੀ ਕੋਈ ਵੀ ਸੈਦੋ ਪਿੰਡ ਦਾ ਨਹੀਂ ਕਹਿ ਸਕਦੇ, ਆਪਾਂ ਆਮ ਆਦਮੀ ਪਾਰਟੀ ਦਾ ਕਹਿ ਸਕਦੇ, ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੈਦੋ ਪੱਤੋ ਜ਼ੋਨ ਤੋਂ ਜਿੱਤੂਗਾ।
ਸੋ ਜੀਵਨ ਸਿੰਘ ਸੈਦੋਕੇ ਨੇ ਜਿਹੜਾ ਦਾਅਵਾ ਠੋਕਿਆ ਕਿ ਜਿਹੜਾ ਜ਼ੋਨ ਸੈਦੋਕੇ ਤੋਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦਾ ਉਮੀਦਵਾਰ ਹੈ ਜਿਹੜਾ, ਉਹ ਆਮ ਆਦਮੀ ਪਾਰਟੀ ਦਾ ਜਿੱਤੇਗਾ। ਵੈਸੇ ਚਲੋ ਦਾਅਵੇ ਤਾਂ ਸਾਰੀਆਂ ਪਾਰਟੀਆਂ ਕਰਦੀਆਂ, ਕਿਸ ਦੇ ਦਾਅਵੇ ਦੇ ਵਿੱਚ ਕਿੰਨਾ ਕੁ ਦਮ ਹੈ, ਇਹ ਆਉਣ ਵਾਲੀ 14 ਤਰੀਕ ਨੂੰ ਪਤਾ ਲੱਗੇਗੀ। ਤੇ ਇੰਦਰਜੀਤ ਸਿੰਘ ਵੀ ਸਾਡੇ ਨਾਲ ਮੌਜੂਦ ਹੈ, ਬਲਾਕ ਸੰਮਤੀ ਉਮੀਦਵਾਰ ਨੇ। ਜਗਦੇਵ ਸਿੰਘ ਸਾਬਕਾ ਸਰਪੰਚ ਸਾਡੇ ਨਾਲ ਮੌਜੂਦ ਨੇ। ਸਰਪੰਚ ਸਾਹਿਬ, ਤੁਸੀਂ ਕੁਝ ਕਹਿਣਾ ਚਾਹੋਗੇ? ਦੋ ਸ਼ਬਦ ਵੋਟਰਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਪਹਿਲਾਂ ਤਾਂ Real Fact News ਦਾ ਬਹੁਤ ਬਹੁਤ ਧੰਨਵਾਦ ਜੀ।
Thank you.
ਬਾਕੀ ਸਾਡੇ ਜਿੰਨੇ ਵੀ ਵੋਟਰ ਸਪੋਰਟਰ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ, ਵੋਟ ਕਿਸੇ ਵੀ ਪਾਰਟੀ ਨੇ ਆਪਦੇ ਆਧਾਰ ਤੇ ਮੰਗਣੀ ਹੁੰਦੀ ਆ।
ਬਿਲਕੁਲ।
ਅਸੀਂ ਵਿਕਾਸ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ। ਸਾਡੇ ਪਿੰਡ ਦਾ ਬਹੁਤ ਵਧੀਆ ਵਿਕਾਸ ਹੋਇਆ। ਅੱਜ ਤੋਂ ਪਹਿਲਾਂ ਜਿੰਨੇ ਵੀ ਸਰਪੰਚ ਬਣੇ ਆ, ਵਿੱਚ ਮੈਂ ਵੀ ਸੀਗਾ ਉਹਨਾਂ ਦੇ, ਕਿਸੇ ਤੋਂ ਵੀ ਇੰਨਾ ਵਿਕਾਸ ਨਹੀਂ ਕਰਵਾਇਆ ਗਿਆ ਜਿੰਨਾ ਅੱਜ ਸਾਡੇ ਹਰਪ੍ਰੀਤ ਗੱਗੀ ਨੇ ਕਰਵਾਇਆ ਤੇ ਸਾਡੀ ਮਾਨ ਸਰਕਾਰ ਨੇ ਕਰਵਾਇਆ। ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਮਨਜੀਤ ਸਿੰਘ ਜੀ, ਐਮਐਲਏ ਬਿਲਾਸਪੁਰ ਦਾ, ਜਿਨ੍ਹਾਂ ਨੇ ਸਾਨੂੰ ਇੱਕ ਦਿਨ ਵੀ
ਜੀ।
ਜਿੱਦੇ ਗ੍ਰਾਂਟ ਮੰਗੀ ਤੇ ਮੋੜਿਆ ਨਹੀਂ। ਬਹੁਤ ਜ਼ਿਆਦਾ ਧੰਨਵਾਦੀ ਹਾਂ ਅਸੀਂ ਸਾਡੇ ਵੋਟਰਾਂ ਦੇ, ਜਿਹੜੇ ਸਾਡੇ ਵਿਕਾਸ ਵੱਲ ਦੇਖ ਕੇ ਸਾਨੂੰ ਵੋਟਾਂ ਪਾ ਰਹੇ ਆ।
ਪੂਰਾ ਮਾਣ ਆ ਸਾਡੇ ਬਲਾਕ ਸੰਮਤੀ ਭਾਗੀਕੇ ਪਿੰਡ ਸੈਦੋਕੇ ਦੋਵਾਂ ਨਗਰਾਂ ਤੇ, ਤੇ ਉਹ ਸਾਡੇ ਹੱਕ ਦੇ ਵਿੱਚ ਪੂਰਾ ਡਟ ਕੇ ਖੜਨਗੇ।
ਵੋਟਰਾਂ ਜੀ। ਜੀ।
ਤੇ ਬਾਕੀ ਜਿਹੜੀ ਗੱਲ ਰਹੀ ਬਾਈ ਜੀਵਨ ਸਿੰਘ ਦੀ, ਇਹ ਸਾਡੇ ਤੁਹਾਨੂੰ ਪਤਾ ਹੀ ਹੈ ਵੀ ਇਹਨਾਂ ਦਾ ਕਿਸੇ ਵੀ ਇਕਾਈ ਨਾਲ ਵਿਰੋਧ ਨਹੀਂ, ਨਾ ਸਾਡੇ ਕੋਈ ਖਿੱਚੋਤਾਣ ਆ।
ਹਾਂ। ਜੀ।
ਐਮਐਲਏ ਸਾਹਿਬ ਨਾਲ ਤਾਲਮੇਲ ਆ। ਸਾਰੀਆਂ ਕਮੇਟੀਆਂ ਜਿੰਨੀਆਂ ਵੀ ਹੈਗੀਆਂ ਪਿੰਡਾਂ ਦੀਆਂ ਇਕਾਈਆਂ ਆਮ ਆਦਮੀ ਪਾਰਟੀ ਦੀਆਂ, ਸਾਰੇ ਵਰਕਰ ਇਹਨਾਂ ਦੇ ਹੱਕ 'ਚ ਡਟੇ ਹੋਏ ਆ।
ਜੀ।
ਇਹ ਯਕੀਨੀ ਜਿੱਤ ਕੇ ਅਸੀਂ ਆਵਾਂਗੇ ਦੋਨੇ ਸੀਟਾਂ ਤੇ ਬਾਕੀ ਸਾਰੇ ਹਲਕੇ 'ਚ ਅਸੀਂ ਕਾਮਨਾ ਕਰਦੇ ਹਾਂ ਐਮਐਲਏ ਸਾਹਿਬ ਦੇ ਕੰਮਾਂ ਤੋਂ ਤੇ ਉਹਨਾਂ ਦੇ ਵਿਚਾਰ ਵਿਚਰਨ ਤੋਂ, ਤੇ ਅਸੀਂ ਉਹ ਕਾਮਯਾਬ ਹੋਵਾਂਗੇ।
ਜੀ, ਅਸੀਂ ਗੱਲਬਾਤ ਕਰਨੀ ਚਾਹਾਂਗੇ ਮੌਜੂਦਾ ਸਰਪੰਚ, ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਨੇ। ਅੱਜ ਤੁਹਾਡੇ ਕੀਤੇ ਕੰਮਾਂ ਦੇ ਆਧਾਰ ਤੇ ਲੋਕਾਂ ਨੇ ਫੈਸਲਾ ਕਰਨਾ ਹੈ। ਤੁਹਾਨੂੰ ਲੱਗਦਾ ਹੈ ਕਿ ਇੰਨੇ ਕੁ ਕੰਮ ਤੁਸੀਂ ਇਸ ਸਮੇਂ ਦੌਰਾਨ ਕਰ ਚੁੱਕੇ ਹੈ ਕਿ ਲੋਕ ਤੁਹਾਡੇ ਹੱਕ ਦੇ ਵਿੱਚ ਫਤਵਾ ਦੇਣ?
ਬਿਲਕੁਲ ਜੀ, ਅਸੀਂ ਵਿਕਾਸ ਦਾ ਕੰਮ ਕੀਤਾ। ਪਹਿਲਾਂ ਮੈਂ ਜਿਹੜੇ ਕੰਮ ਕੀਤੇ ਅਸੀਂ ਉਹ ਗਿਣਾਉਣੇ ਆ। ਸਾਡੇ ਇੱਕ ਸਕੂਲ ਸੀਗਾ ਕੁੜੀਆਂ ਦਾ ਪਿੰਡ, ਪਹਿਲਾਂ ਉਹ ਪਿੰਡ ਚੱਲਦਾ ਸੀਗਾ। ਪਿਛਲੀ ਸਰਕਾਰ ਦੇ ਟਾਈਮ ਉਹ ਸ਼ਾਹ ਵਾਲੀ ਸਕੂਲ, ਉੱਥੇ ਕੁੜੀਆਂ ਜਾਣੀ ਕਿ ਪੜ੍ਹਨ ਜਾਂਦੀਆਂ ਸੀ।
ਜੀ।
ਜਦੋਂ ਆਪਣੀ ਸਰਕਾਰ ਆਈ ਆ, ਅਸੀਂ ਉੱਥੋਂ ਕੁੜੀਆਂ ਨੂੰ ਫੇਰ ਇੱਥੇ ਕੁੜੀਆਂ ਦਾ ਸਕੂਲ ਪਿੰਡ ਲੈ ਕੇ ਆਏ ਆ। ਪਹਿਲਾ ਕੰਮ ਤਾਂ ਸਾਡਾ ਇਹ ਸੀਗਾ ਜੀ। ਉਦੋਂ ਮੁੜ ਕੇ ਸਾਡਾ ਨਾ ਅਲਕੜਿਆਂ ਲਈ ਸੜਕ ਤੇ ਛੱਪੜ ਆ ਜੀ, ਬਹੁਤ ਗੰਦਾ ਸੀਗਾ ਜਾਣੀ ਕਿ ਉੱਥੇ। ਅਸੀਂ ਉਹ ਛੱਪੜ ਬਣਾਇਆ ਜੀ, ਸਮਾਰਿਆ ਬਹੁਤ ਵਧੀਆ, ਜਾਣੀ ਕਿ ਉੱਤੇ ਟਰੈਕ ਬਣਾਇਆ ਹਨਾ, ਤੇ ਤੁਸੀਂ ਦੇਖਿਆ ਹੀ ਆ ਉਹ।
ਜੀ।
ਉਦੋਂ ਬਾਅਦ ਕੇ ਜੀ 10 ਸਾਲਾਂ ਦਾ ਸਾਡੇ ਇੱਕ ਬਿਜਲੀ ਦਾ ਮਸਲਾ ਸੀਗਾ ਤਲਵੰਡੀ ਨਾਲ।
ਬਿਲਕੁਲ।
ਪਿਛਲੀਆਂ ਸਰਕਾਰਾਂ ਦੇ ਟਾਈਮ ਦੇ ਵਿੱਚ ਮੰਨ ਲਓ ਵੀ ਸਾਡੇ ਪਿੰਡ ਦੇ ਲੋਕਾਂ ਤੇ ਪਰਚੇ ਵੀ ਹੋ ਗਏ ਸੀ, ਐਕਸ਼ਨ ਸਾਹਿਬ ਤੇ ਵੀ ਪਰਚਾ ਹੋ ਗਿਆ ਸੀਗਾ। ਤੇ ਪਰ ਜਦੋਂ ਅਸੀਂ ਹੱਥ ਪਾਇਆ ਤੇ ਸਾਨੂੰ ਵੀ ਬੰਦੇ ਆਂਹਦੇ ਸੀ, ਯਾਰ ਇਹ ਨਹੀਂ ਹੋਣਾ ਕੰਮ, ਹੋਣਾ ਨੀਗਾ ਇਹ, ਮੰਨ ਲਓ ਵੀ ਪਿੱਛੇ ਨਹੀਂ ਹੋਇਆ, ਇੰਨਾ ਜ਼ੋਰ ਲੱਗਿਆ।
ਬਿਲਕੁਲ।
ਤੇ ਸਾਨੂੰ ਵੀ ਐਂ ਸੀਗਾ ਵੀ ਕਰਵਾਉਣਾਗਾ ਸੀ, ਤੇ ਪਰ ਕਰਵਾ ਕੇ ਛੱਡਿਆ। ਉਹ ਇੱਥੋਂ ਲਾਈਟ ਅਸੀਂ ਤਲਵੰਡੀ ਤੋਂ ਲਈ ਆ, ਹੁਣ ਆਪਣੀ ਤਲਵੰਡੀ ਤੋਂ ਚੱਲਦੀ ਆ। ਤੇ ਦੂਜੀ ਗੱਲ ਇਹ ਆ ਜੀ, ਹੁਣ ਅਸੀਂ ਸੜਕਾਂ ਕਰਵਾਈਆਂ ਪਾਸ।
ਜੀ।
ਇੱਕ ਸੈਦੋ ਤੋਂ ਹਿੰਮਤਪੁਰਾ, ਸੈਦੋ ਤੋਂ ਭਦੌੜ, ਸੈਦੋ ਤੋਂ ਦੀਨਾ ਸਾਹਿਬ। ਤੇ ਕਈ ਮੇਰੇ ਵੀਰ ਕਹਿੰਦੇ ਆ, ਯਾਰ ਇਹ ਤਾਂ ਇਲੈਕਸ਼ਨ ਦੇ ਮਾਰੇ ਇਹਨਾਂ ਨੇ ਕਹੀ ਜਾਂਦੇ ਆ, ਇਹ ਸੜਕਾਂ ਨਹੀਂ ਬਣਨੀਆਂ। ਮੈਂ ਉਹਨਾਂ ਭਰਾਵਾਂ ਨੂੰ ਦੱਸਣਾ ਚਾਹੁੰਦਾ, ਜਿਹੜੇ ਕੰਮ ਨੂੰ ਹੱਥ ਪਾ ਲਿਆ ਨਾ, ਉਹ ਛੱਡਿਆ ਨਹੀਂਗਾ, ਸਿਰੇ ਲਾ ਕੇ ਛੱਡਾਂਗੇ।
ਮਤਲਬ ਜਿਹੜੀਆਂ ਪਹੁੰਚ ਮਾਰਗ ਜਿਹੜੇ ਸੈਦੋ ਨੂੰ ਲੱਗੇ ਐ, ਸਾਰੀਆਂ ਸੜਕਾਂ, ਤੁਹਾਡਾ ਜਿਹੜਾ ਤੁਸੀਂ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਉਹ ਨੇਪਰੇ ਚੜ੍ਹਨਗੀਆਂ ਜਲਦੀ?
ਬਿਲਕੁਲ ਜੀ, ਬਿਲਕੁਲ। ਇਹ ਤਾਂ ਛੋਟੇ ਕੰਮ ਆ।
ਹਾਂ।
ਅਜੇ ਤਾਂ ਵੱਡੇ ਕੰਮ ਕਰਨੇ ਆ ਇਦੋਂ। ਇਹ ਤਾਂ ਸੜਕਾਂ ਵਾਲੇ ਤਾਂ ਛੋਟੇ ਆ। ਸਾਨੂੰ ਕੰਮ ਲੱਗਦਾ ਸੀ ਵੱਡਾ ਜਿਹੜਾ ਉਹ ਸੀਗਾ ਬਿਜਲੀ ਵਾਲਾ, ਕਿਉਂਕਿ ਉਸ ਪਾਸਿਓਂ ਉਧਰਲਾ ਪਿੰਡ ਰੋਕਦਾ ਸੀਗਾ।
ਜੀ।
ਇਸ ਕਰਕੇ ਸਾਨੂੰ ਉਹਦਾ
ਬਿਲਕੁਲ, ਇੱਕ ਟਕਰਾਅ ਦੀ ਸਥਿਤੀ ਸੀਗੀ।
ਉਹਨੂੰ ਅਸੀਂ ਮੰਨਦੇ ਸੀ ਵੱਡਾ। ਜਿਹੜਾ ਇਹ ਸੜਕਾਂ ਵਾਲੇ ਕੰਮ ਆ, ਇਹ ਛੋਟੇ ਆ। ਪਰ ਮੈਂ ਇੱਕ ਦੱਸਦਾ ਵੀ ਇਹ ਬਹੁਤ ਵੱਡੀ ਗੱਲ ਆ, ਇੱਕ ਪਿੰਡ ਨੂੰ ਤਿੰਨ ਸੜਕਾਂ ਮਿਲਣੀਆਂ। ਨਹੀਂ ਤਾਂ ਸੜਕ ਦਾ 2 ਕਿਲੋਮੀਟਰ ਬਣਾਉਣੀ ਔਖੀ ਆ।
ਜੀ।
7 ਕਿਲੋਮੀਟਰ ਦੀ ਹੈਗੀ ਜੀ ਹਿੰਮਤਪੁਰੇ ਵਾਲੀ, ਦੂਜੀ ਹੈਗੀ ਆ 3 ਕਿਲੋਮੀਟਰ ਦੀ ਭਦੌੜ ਵਾਲੀ, 4 ਕਿਲੋਮੀਟਰ ਦੀ ਹੈਗੀ ਆ ਆਪਣਾ ਦੀਨਾ ਸਾਹਿਬ ਵਾਲੀ। ਠੀਕ ਆ ਜੀ, ਇਹ ਬਣਾਉਣੀ ਆ। ਉਦੋਂ ਮੁੜ ਕੇ ਹੋਰ ਵੀ ਕੰਮ ਵੱਡੇ ਆ। ਇੱਕ ਸੱਚ ਮੈਂ ਤੁਹਾਨੂੰ ਦੱਸ ਦਿਆਂ ਵੀ ਜਿਹੜਾ ਤਖਤੂਪੁਰੇ ਵਾਲੀ ਸੜਕ ਤੇ ਆਪਣਾ ਇੱਕ ਤਾਂ ਹਸਪਤਾਲ ਬਣ ਰਿਹਾ ਪਹਿਲਾਂ ਉਹ ਪੈਲੀ ਰੁਕੀ ਵੀ ਸੀ, ਛੁਡਾ ਕੇ ਉੱਥੇ ਭਰਤ ਪਾ ਕੇ ਹੁਣ ਉੱਥੇ ਕੰਮ ਚੱਲਦਾ।
ਜੀ।
ਠੀਕ ਹੈ ਜੀ, 35 ਲੱਖ ਰੁਪਈਆ ਉਹਨੂੰ ਆਇਆ ਵਾ।
ਬਣਨਾ ਸ਼ੁਰੂ ਹੋ ਗਿਆ?
ਬਿਲਕੁਲ ਜੀ, ਕੰਮ ਸਟਾਰਟ ਆ। 35 ਲੱਖ ਰੁਪਈਆ ਉਹਨੂੰ ਆਇਆ, ਨਾਲ ਲੱਗਦਾ ਹੀ ਇੱਕ ਪੰਚਾਇਤ ਘਰ ਬਣੀ ਜਾਂਦਾ। 25 ਲੱਖ ਰੁਪਈਆ ਉਹਨੂੰ ਆਇਆ ਜੀ। ਫੇਰ ਆਪਣਾ ਉਹ ਗਰਾਊਂਡ ਆ, ਸਟੇਡੀਅਮ, ਤੇ ਉਹਨਾਂ ਨੂੰ 57 ਲੱਖ ਰੁਪਈਆ ਉਹਨੂੰ ਆ, ਉੱਥੇ ਕੰਮ ਸਟਾਰਟ ਆ। ਠੀਕ ਆ ਜੀ, ਐਦੂੰ ਅੱਗੇ ਚਲੋ ਅਸੀਂ ਪਹਿਲਾਂ ਨਹੀਂ ਕਹਿੰਦੇ ਤੇ ਕੋਈ ਵੱਡੀ ਖੁਸ਼ਖਬਰੀ ਦੇਵਾਂਗੇ। ਵੱਡਾ ਕੰਮ ਇੱਕ ਵਿੱਢਿਆ ਵਾ ਤੇ ਪ੍ਰਮਾਤਮਾ ਦੀ ਕਿਰਪਾ ਚਾਹੀਦੀ ਆ, ਪਿੰਡ ਵਾਸੀਆਂ ਦੀ ਕਿਰਪਾ ਚਾਹੀਦੀ ਭਰਾਵਾਂ ਦੀ।
ਮਤਲਬ ਉਹ ਸਰਪ੍ਰਾਈਜ਼ ਹੈ।
ਹਾਂ, ਤੇ ਉਹਨਾਂ ਨੂੰ ਦੇਵਾਂਗੇ। ਤੇ ਪਰ ਪਿੰਡ ਵਾਸੀਆਂ ਨੂੰ ਇਹ ਬੇਨਤੀ ਕਰਦੇ ਆ ਤੇ ਵੀ ਤੁਹਾਡਾ ਸਾਥ ਚਾਹੀਦਾ। ਜਦੋਂ ਬੰਦਾ ਤੁਸੀਂ ਜਿਤਾ ਕੇ ਤੋਰੋਗੇ, ਸਾਡਾ ਵੀ ਇੱਕ ਹੌਸਲਾ ਵੱਧਦਾ ਵੀ ਯਾਰ ਕੰਮ ਕਰੀਏ ਪਿੰਡ ਲਈ, ਹਾਂ ਪਿੰਡ ਸਾਡੇ ਨਾਲ ਖੜਾ। ਸੱਚ ਇੱਕ ਹੋਰ ਗੱਲ ਮੈਂ ਦੱਸ ਦਿਆਂ ਤੁਹਾਨੂੰ, ਮੈਂ ਰਹਿ ਗਈ। ਜਿਹੜੇ ਖਾਲ ਆ, ਪੱਕੇ ਖਾਲ ਸਾਡੇ ਨਹਿਰੀ ਪਾਣੀ ਵਾਲੇ, ਉਹ 87 ਦੇ ਬਣੇ ਵੇ ਆ।
ਨਹਿਰੀ ਪਾਣੀ ਵਾਲੇ।
ਖਾਲ ਟੁੱਟੇ ਪਏ ਆ।
ਬਿਲਕੁਲ।
ਠੀਕ ਆ ਜੀ, ਦੋ ਖਾਲ ਪਾਸ ਹੋ ਗਏ। ਉਹ ਪਿੱਛੇ ਜੇ ਠੇਕੇਦਾਰ ਆ ਕੇ ਗਿਆ, ਉਹ ਕਹਿੰਦਾ ਵੀ ਕੰਮ ਸਟਾਰਟ ਕਰ ਲਓ, ਟੈਂਡਰ ਹੋ ਗਿਆ ਸਾਰਾ ਕੁਝ, ਮੈਂ ਕੰਮ ਸਟਾਰਟ ਕਰਨਾ। ਪਰ ਹੁਣ ਆਏ ਆ ਵੀ ਕਣਕਾਂ ਬੀਜੀਆਂ ਵੀ ਉੱਥੇ, ਲੋਕਾਂ ਨੇ ਪਾਣੀ ਲਾਤਾ।
ਜੀ।
ਠੀਕ ਆ, ਉਹ ਲੋਕ ਕਹਿੰਦੇ ਵੀ ਸਾਡਾ ਨੁਕਸਾਨ ਹੋਊਗਾ, ਵੀ ਹਜੇ ਰੁਕ ਜਾਓ। ਠੀਕ ਆ ਜੀ, ਉਹ ਖਾਲ ਵੀ ਪੱਕੇ ਹੋਣਗੇ। ਦੋ ਤਾਂ ਪਾਸ ਹੋ ਗਏ ਤੇ ਦੋ ਮੋਘੇ ਸਾਡੇ ਰਹਿ ਗਏ, ਉਹ ਵੀ ਕਰਵਾ ਲੈਣੇ ਆ। ਕੰਮ ਤਾਂ ਪ੍ਰਮਾਤਮਾ ਦੀ ਕਿਰਪਾ ਚਾਹੀਦੀ ਆ, ਕੋਈ ਛੱਡਣਾ ਹੀ
ਮਤਲਬ ਇਹ ਜਿੰਨੇ ਕੰਮ ਤੁਸੀਂ ਗਿਣਾਏ ਆ ਔਨ ਰਿਕਾਰਡ ਕੈਮਰੇ ਤੇ ਜਿਹੜਾ ਦਾਅਵਾ ਕੀਤਾ ਹੈ, ਕਿਉਂਕਿ ਕੱਲ ਨੂੰ ਜੇਕਰ ਇਹ ਨਹੀਂ ਹੁੰਦਾ ਤਾਂ ਤੁਹਾਨੂੰ ਸਵਾਲ ਵੀ ਹੋ ਸਕਦਾ ਹੈ।
ਬਿਲਕੁਲ ਜੀ, ਹੋਣਗੇ ਜੀ, ਹੋਣਗੇ। ਇੱਕ ਰਹਿ ਗਿਆ ਸੱਚ, ਇੱਕ ਸੈਦੋ ਤੋਂ ਅਲਕੜਿਆਂ ਦੀ ਹੱਦ ਤਾਈਂ ਅਸੀਂ 18 ਫੁੱਟੀ ਸੜਕ ਕਰਵਾਈ ਆ।
ਜੀ।
ਠੀਕ ਆ ਜੀ, 18 ਫੁੱਟੀ, 10 ਫੁੱਟੀ ਸੀ ਪਹਿਲਾਂ, 18 ਫੁੱਟੀ ਕਰਵਾਈ ਆ।
ਜੀ।
ਤੇ ਜਾਣੀ ਕਿ ਕੰਮ ਅਸੀਂ ਪਹਿਲਾਂ ਨਹੀਂ ਕਹਿੰਦੇਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਹੋਰ ਖੁਸ਼ਖਬਰੀ ਦੇਵਾਂਗੇ।
ਜੀ।
ਤੇ ਭਰਾਵਾਂ ਦੀ ਕਿਰਪਾ ਚਾਹੀਦੀ ਆ, ਪਿੰਡ ਵਾਸੀਆਂ ਦੀ, ਕਿਹਨਾਂ ਸਾਥ ਦੇਣ, ਕੰਮਾਂ ਕੁੰਮਾਂ ਵਾਲੀ ਤਾਂ ਹਨੇਰੀ ਲਿਆ ਦੇਂਗੇ।
ਜਾਂਦੇ ਜਾਂਦੇ ਮੈਂ ਇੱਕ ਚੀਜ਼ ਜ਼ਰੂਰ ਜਾਣਨੀ ਚਾਹੁੰਦਾ, ਕਿਉਂਕਿ ਵਿੱਚ ਇੱਕ ਅਫਵਾਹ ਵੀ ਉੱਡੀ ਸੀ ਕਿ ਜੀਵਨ ਸਿੰਘ ਸੈਦੋਕੇ ਤੇ ਸਰਪੰਚ ਗੱਗੀ ਦੇ ਵਿਚਕਾਰ ਕੋਈ ਆਪਸੀ ਕੋਈ ਤਕਰਾਰ ਜਾਂ ਕੋਈ ਮਨਮੁਟਾਵ ਹੈ। ਮੈਂ ਅੱਜ ਕੈਮਰੇ ਤੇ ਸਵਾਲ ਪੁੱਛ ਰਿਹਾ, ਕੋਈ ਅਜਿਹੀ ਗੱਲ ਇਹ 'ਚ ਸੱਚਾਈ ਹੈ?
ਨਾ ਜੀ, ਸਾਡਾ ਤਾਂ ਇੱਕ ਭਰਾਵਾਂ ਵਾਲਾ ਪਿਆਰ ਆ। ਸਾਡੇ 'ਚ ਕੋਈ ਜੇ ਲਾਲਚ ਹੋਵੇ ਵੀ ਯਾਰ ਮੈਂ ਚੋਣ ਜ਼ਿਲ੍ਹਾ ਪ੍ਰੀਸ਼ਦ ਲੜਨੀ ਆ, ਚਾਹੇ ਜੀਵਨ ਸਿੰਘ ਕਹੇ ਮੈਂ ਸਰਪੰਚੀ ਲੈਣੀ ਆ, ਇਹ ਤਾਂ ਸਾਡੇ 'ਚ ਹੈ ਹੀ ਨਹੀਂ। ਸਾਡੇ 'ਚ ਤਾਂ ਇੱਕ ਸੇਵਾ ਭਾਵਨਾ ਵਾਲੀ ਗੱਲ ਆ। ਅਸੀਂ ਤਾਂ ਧੱਕੇ ਨਾਲ, ਇਹਨੇ ਮੈਨੂੰ ਧੱਕਾ ਲਾਇਆ, ਤੂੰ ਖੜ ਸਰਪੰਚੀ 'ਚ, ਮੈਂ ਤੇਰੇ ਨਾਲ ਆ। ਹੁਣ ਮੈਂ ਇਹਨੂੰ ਕਿਹਾ ਵੀ ਤੂੰ ਖੜ, ਇੰਦਰਜੀਤ ਨੂੰ ਕਿਹਾ ਵੀ ਬਿਲਕੁਲ ਜੀ, ਬਿਲਕੁਲ, ਇਹੋ ਜਿਹੀ ਕੋਈ ਗੱਲ ਨਹੀਂ।
ਮਤਲਬ ਜੋੜੀ ਤੁਹਾਡੀ। ਜੀ।
ਇਹ ਹਵਾਵਾਂ ਗੀਆਂ।
ਜੀ। ਪੋਲਾ ਸਿੰਘ ਜੀ, ਕਿਵੇਂ ਲੱਗਦਾ ਹੈ, ਜਿਵੇਂ ਜੀਵਨ ਸਿੰਘ ਸੈਦੋਕੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੇ ਤੇ ਖੜਕਸੈਨ ਸਿੰਘ ਜੀ ਜਿਹੜੇ ਕਿ ਬਲਾਕ ਸੰਮਤੀ ਦੇ ਉਮੀਦਵਾਰ ਨੇ ਸੈਦੋਕੇ ਤੋਂ, ਤੁਸੀਂ ਉਹਨਾਂ ਦਾ ਚੋਣ ਮੁਹਿੰਮ ਦੇ ਵਿੱਚ ਸ਼ਾਮਲ ਹੋ, ਚੋਣ ਪ੍ਰਚਾਰ ਕਰ ਰਹੇ ਹੋ, ਕਿਵੇਂ ਲੱਗਦਾ ਹੈ ਉਹਨਾਂ ਦੀ ਜਿੱਤ ਲਈ ਕਿੰਨੇ ਕੁ ਆਸਵੰਦ ਹੋ ਤੁਸੀਂ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਲੋਕਾਂ ਦਾ?
ਪਹਿਲਾਂ ਤਾਂ ਜੀ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ ਪ੍ਰਦੀਪ ਬਾਈ ਜੀ, ਅਸੀਂ ਪਹਿਲਾਂ ਕੰਮ ਕੀਤੇ ਆ ਜੀ, ਕੰਮ ਕਰਕੇ ਅਸੀਂ ਵੋਟ ਮੰਗਣ ਜਾ ਰਹੇ ਹਾਂ ਘਰਾਂ 'ਚ। ਪ੍ਰਧਾਨ ਸਾਹਿਬ ਜੀ ਖੜੇ ਆ ਜੀਵਨ ਸਿੰਘ ਜੀ, ਸਰਪੰਚ ਸਾਹਿਬ ਖੜੇ ਆ ਹਰਪ੍ਰੀਤ ਸਿੰਘ ਗੱਗੀ ਜੀ, ਸਾਬਕਾ ਸਰਪੰਚ ਜਗਦੇਵ ਸਿੰਘ ਜੀ, ਇੱਧਰ ਖੜਕ ਸੈਨ ਸਿੰਘ ਜੀ ਜੋ ਆਪਣੇ ਬਲਾਕ ਸੰਮਤੀ 'ਚ ਐਲਾਨੇ ਆ ਜੀ, ਪ੍ਰਧਾਨ ਸਾਹਿਬ ਜੀ ਜ਼ਿਲ੍ਹਾ ਪ੍ਰੀਸ਼ਦ। ਤੇ ਅਸੀਂ 100% ਜਿੱਤਾਂਗੇ ਜੀ, ਆਸ ਕਰਦੇ ਹਾਂ। ਸਾਨੂੰ ਬਹੁਤ ਵਧੀਆ ਹੰਗਾਰਾ ਮਿਲਿਆ ਜੀ। 10 ਦਿਨ ਤੋਂ ਲੱਗੇ ਹੋਏ ਆ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਅਸੀਂ ਪੂਰੀ ਆਪਦਾ ਰੋਲ ਵਧੀਆ ਨਿਭਾ ਰਹੇ ਹਾਂ ਜੀ।
ਕਿਉਂਕਿ ਸਾਡੀਆਂ ਸ਼ੁਭਕਾਮਨਾਵਾਂ ਸਾਰਿਆਂ ਲਈ ਹੈ, ਸਾਰੇ ਉਮੀਦਵਾਰਾਂ ਲਈ ਹੈ। ਇਹ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਲੋਕਤੰਤਰ ਦੇ ਵਿੱਚ ਜੀ ਖੜਕ ਸਿੰਘ, ਮਾਫ ਕਰਨਾ ਹੈ ਜੀ।
ਖੜਕ ਸੈਨ ਸਿੰਘ ਹੈ ਮੇਰਾ ਨਾਮ।
ਖੜਕ ਸੈਨ ਸਿੰਘ।
ਖੜਕ ਸੈਨ ਸਿੰਘ, ਮਾਫ ਕਰਨਾ, ਸੌਰੀ।
ਹਾਂ, ਇੰਦਰਜੀਤ ਕੱਚਾ ਜੀ।
ਅੱਛਾ, ਖੜਕ ਸੈਨ ਸਿੰਘ ਨਾਮ ਹੈ ਪੂਰਾ। ਵੈਸੇ ਬਾਈ ਦਾ ਨਾਮ ਵੀ ਪੂਰਾ ਧਮਾਕੇਦਾਰ ਹੈ ਔਰ ਜਿਹੜਾ ਵੋਟਰਾਂ ਨੇ ਫੈਸਲਾ ਕਰਨਾ ਹੈ ਕਿ ਕਿਸ ਦੇ ਜਿਹੜਾ ਨਾਮ ਤੇ, ਕਿਸ ਦੇ ਚੋਣ ਨਿਸ਼ਾਨ ਤੇ ਮੋਹਰ ਲਗਾਉਣੀ ਹੈ। ਇਹ ਫੈਸਲਾ 14 ਤਰੀਕ ਨੂੰ ਵੋਟਰ ਕਰਨਗੇ ਤੇ ਨਤੀਜਾ ਜਿਹੜਾ 17 ਤਰੀਕ ਨੂੰ ਸਾਹਮਣੇ ਆਵੇਗਾ। ਫਿਲਹਾਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਆਪਣੀ ਸਰਕਾਰ, ਆਪਣੇ ਕੰਮ, ਆਪਣੀ ਪੰਚਾਇਤ ਦੀਆਂ ਪ੍ਰਾਪਤੀਆਂ ਦੇ ਆਧਾਰ ਤੇ ਵੋਟਰਾਂ ਕੋਲ ਜਾ ਕੇ ਵੋਟ ਮੰਗ ਰਹੇ ਨੇ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਇਹ ਵਿਸ਼ੇਸ਼ ਰਿਪੋਰਟ।